ਦਰਾਂਦੀ ਅੱਠ ਬੈ ਚੁੱਕੀ ਐ ਜਿੱਥੇ ਮੈਂ ਦਾ ਦਿੱਲੀ ਦੀ ਸਰਕਾਰ ਕਰ ਰਹੀ ਐ ਉਸ ਪਰ ਲਗਾਤਾਰ ਪਾਬਰੀ ਗੁਰਦ ਜਿਹੜਾ ਖੜਾ ਲੈਂਦਾ ਜਾ ਰਿਹਾ ਮੁੜ ਕੇ ਦੂਜੇ ਪਾਸੇ ਉਹ ਕਿੰਨਾਂ ਨੂੰ ਹਸਲਾਂ ਦੀ ਕੋਸ਼ਿਸ਼ ਕੀਤੀ ਹੈ ਇਹਦੀ ਮੋਦੀ ਸਰਕਾਰ ਵੱਲੋਂ ਸਤਾਨਾਂ ਦੇ ਹੱਕ ਖੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜ਼ਮੀਨਾਂ ਦੇ ਮੁੜ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਦੇ ਖਿਲਾਫ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਇਹ ਸੰਘਰਸ਼ ਵਿੱਢਿਆ ਹੋਇਆ ਹੈਗਾ ਉਹਦੇ 'ਚ ਮੈਂ ਵਾਅਦਾ ਕੀਤਾ ਕਿ ਅਸੀਂ ਦਿੱਲੀ ਵਿੱਚ ਵੀ ਇਹ ਮੁੱਦਾ ਵਾਰਾਂਗੇ ਤੇ ਕਾਂਗਰਸ ਦਾ ਸੰਸਦੀ ਤਲਦਾਲ ਹੈਗਾ ਦਿੱਲੀ ਦਾ ਤੇ ਪੰਜਾਬ ਦਾ ਵਿਧਾਨ ਸਭਾ ਹੀ ਜੋ ਤਲ ਹੈਗਾ ਉਹਦੇ ਵਿੱਚ ਅਸੀਂ ਪੰਜਾਬ ਵਿਧਾਨ ਸਭਾ 'ਚ ਇਹ ਮੁੱਦੇ ਨੂੰ ਲਿਆ ਕੇ ਮਤਾ ਪਾਸ ਕਰਾਵਾਂਗੇ ਕੇਂਦਰ ਦੀ ਚਾਲ ਦੇ ਖਿਲਾਫ ਤਜਿਕਸਤਾਨ ਹਿੱਤ ਸੁਰੱਖਿਤ ਰਹਿ ਸਕੇ